ਲੋਕਾਂ ਦੀ ਜਾਨ ਦੀ ਬਿਲਕੁਲ ਪਰਵਾਹ ਨਹੀਂ, ਚਾਹੇ ਕੋਈ ਦਮੇ ਦਾ ਮਰੀਜ਼ ਬਣ ਜਾਵੇ ਜਾਂ ਫਿਰ ਹੋਰ ਸਾਹ ਦੀਆਂ ਬਿਮਾਰੀਆਂ ਨਾਲ ਪੀੜਤ ਹੋ ਜਾਵੇ। ਇਹ ਮਾਮਲਾ ਇੱਕ ਪਿੰਡ ਦਾ ਹੈ, ਜਿਹੜਾ ਕਿ ਪਿੰਡ ਕੋਟਲੀ ਦੀਵਾਨਾ ਹੈ, ਜ਼ਿਲ੍ਹਾ ਮੁਕਤਸਰ ਦੇ ਵਿੱਚ ਪੈਂਦਾ ਹੈ। ਜ਼ਿਲ੍ਹਾ ਮੁਕਤਸਰ ਦੇ ਵਿੱਚ ਪੈਂਦੇ ਇਸ ਪਿੰਡ ਦੇ ਵਿੱਚ ਡਿਪਟੀ ਕਮਿਸ਼ਨਰ ਤੱਕ ਲੋਕਾਂ ਨੇ ਦਫ਼ਤਰ ਦੇ ਗੇੜੇ ਕੱਢ-ਕੱਢ ਜੁੱਤੀਆਂ ਘਸਾ ਲਈਆਂ, ਪਰ ਮਸਲੇ ਦਾ ਹੱਲ ਨਹੀਂ ਹੋਇਆ। ਮਸਲਾ ਕੀ ਹੈ ਕਿ ਉਸ ਪਿੰਡ ਦੀ ਫਿਰਨੀ ਦੇ ਉੱਤੇ ਕੱਚੇ ਕੋਲੇ ਦੀਆਂ ਭੱਠੀਆਂ ਲੱਗੀਆਂ ਨੇ, ਜਿਨ੍ਹਾਂ ਦੀ ਗਿਣਤੀ ਸੌ ਤੋਂ ਵੀ ਵੱਧ ਹੈ। ਸੌ ਤੋਂ ਡੇਢ ਸੌ ਦੇ ਵਿਚਾਲੇ ਉਹ ਭੱਠੀਆਂ ਦੀ ਗਿਣਤੀ ਦੱਸੀ ਜਾਂਦੀ ਹੈ। ਉੱਥੋਂ ਦੇ ਜਿਹੜੇ ਪੀੜਤ ਲੋਕ ਨੇ, ਉੱਥੋਂ ਦੀ ਜਿਹੜੀ ਪੰਚਾਇਤ ਹੈ, ਉਹਨਾਂ ਨੇ ਬਹੁਤ ਗੇੜੇ ਕੱਢ ਲਏ, ਮਿੰਨਤਾਂ ਕੱਢ ਲਈਆਂ, ਇੱਥੋਂ ਤੱਕ ਕਿ ਉਹ ਜ਼ਿਲ੍ਹਾ ਮੁਕਤਸਰ ਦੇ ਵਿਧਾਇਕ ਨੇ ਜਿਹੜੇ ਜਗਦੀਪ ਸਿੰਘ ਕਾਕਾ ਬਰਾੜ, ਉਹਨਾਂ ਕੋਲ ਵੀ ਮਿਲ ਕੇ ਆਏ ਔਰ ਐਮਐਲਏ ਨੇ ਉਹਨਾਂ ਲੋਕਾਂ ਦੀ ਫਰਿਆਦ ਤੇ ਅੱਗੇ ਚਿੱਠੀ ਲਿਖੀ, ਉਸ ਦਾ ਵੀ ਕੋਈ ਅਸਰ ਨਹੀਂ ਹੋਇਆ। ਤੇ ਲੋਕਾਂ ਦੀ ਅੱਜ ਵੀ ਮੰਗ ਹੈ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਦਿਨ ਰਾਤ ਲੋਕ ਸ਼ਿਕਾਰ ਹੋ ਰਹੇ ਨੇ। ਉੱਥੇ ਗਰਾਊਂਡ ਦੇ ਵਿੱਚ ਖੇਡਦੇ ਬੱਚਿਆਂ ਨੂੰ ਵੀ ਧੂੰਏਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਸਿਆਲਾਂ ਦੇ ਵਿੱਚ ਤਾਂ ਧੂੰਆਂ ਇੰਨਾ ਜੰਮ ਜਾਂਦਾ ਹੈ ਕਿ ਲੋਕੀ ਉੱਥੇ ਦੁਖੀ ਹੋ ਜਾਂਦੇ ਨੇ। ਮਨਪ੍ਰੀਤ ਸਿੰਘ ਧਨੋਆ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਪੰਚਾਇਤ ਮੈਂਬਰ ਨੇ, ਉਹਨਾਂ ਨੇ ਸਾਰੀ ਗੱਲਬਾਤ ਦੱਸੀ ਹੈ ਕਿ ਸਾਡੇ ਪਿੰਡ ਦਾ ਹਾਲ ਕੀ ਹੈ ਔਰ ਐਸਡੀਐਮ ਦੇ ਕੋਲੇ ਲੱਗਿਆ case, Punjab Pollution Control Board ਦੇ ਰੀਜਨਲ ਦਫ਼ਤਰ ਬਠਿੰਡੇ ਵਾਲਾ, ਉਸਨੇ ਬਕਾਇਦਾ ਰਿਪੋਰਟ ਦਿੱਤੀ, ਧਾਰਾ ਵੀ ਦੱਸੀ ਕਿ ਕਿਸ ਦੇ ਤਹਿਤ ਇਹ ਭੱਠੀਆਂ ਬੰਦ ਕੀਤੀਆਂ ਜਾਣ, ਐਨਓਸੀ ਤੱਕ ਨਹੀਂ ਹੈ। ਔਰ ਜਿਹੜੇ ਭੱਠੀਆਂ ਦੇ ਮਾਲਕ ਨੇ ਆਪੋ ਸ਼ਹਿਰ ਦੇ ਵਿੱਚ ਨੀਂਦ ਸੌਂਦੇ ਆ ਚੈਨ ਦੀ, ਪਰ ਪਿੰਡ ਦੇ ਲੋਕ ਦੁਖੀ ਰਹਿੰਦੇ ਨੇ। ਤਾਂ ਮਨਪ੍ਰੀਤ ਧਨੋਆ ਦੀ ਜ਼ੁਬਾਨੀ ਸੁਣੋ ਤੁਸੀਂ ਕਿ ਉਹ ਕੀ ਕਹਿ ਰਹੇ ਨੇ। ਮਨਪ੍ਰੀਤ ਜੀ, ਜਿਹੜਾ ਤੁਸੀਂ ਇੱਕ ਸ਼ੁਰੂਆਤ ਕੀਤੀ ਕਿ ਬੜਾ ਮਨੁੱਖੀ ਸਿਹਤ ਦੇ ਲਈ ਹਾਨੀਕਾਰਕ ਹੈ ਉੱਥੇ ਜਿਹੜਾ ਕਾਰੋਬਾਰ ਹੋ ਰਿਹਾ ਜਾਂ ਕੰਮ ਹੈ ਜਾਂ ਕੱਚਾ ਕੋਲਾ ਤਿਆਰ ਕਰਨ ਵਾਲੀਆਂ ਭੱਠੀਆਂ ਲੱਗੀਆਂ ਰਹੀਆਂ, ਇਹ ਤੁਹਾਡੇ ਧਿਆਨ 'ਚ ਮਾਮਲਾ ਕਦੋਂ ਆਉਂਦਾ, ਸ਼ਿਕਾਇਤ ਕਿੱਥੇ ਦਿੱਤੀ ਗਈ ਤੇ ਹੁਣ ਗੱਲ ਕਿੱਥੇ ਪੁੱਜੀ ਹੈ?
ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਨਾ ਜੀ ਸਾਡਾ ਪਿੰਡ ਦੇ ਨਾਲ ਬਿਲਕੁਲ ਨਜ਼ਦੀਕ ਅਸੀਂ ਫੁੱਟਬਾਲ ਦਾ ਗਰਾਊਂਡ ਬਣਵਾਇਆ ਜੀ।
ਜੀ।
ਤੇ ਉੱਥੇ ਸਾਨੂੰ ਖੇਡਦਿਆਂ ਬੜਾ ਸਾਹ ਚੜ੍ਹਨ 'ਚ ਦਿੱਕਤ ਆਈ
ਜੀ,
ਜਿਹਦੇ ਕਰਕੇ ਅਸੀਂ ਇੱਕ ਉਪਰਾਲਾ ਕੀਤਾ ਸੀ, ਐਪਲੀਕੇਸ਼ਨ ਡੀਸੀ ਸਾਹਿਬ ਨੂੰ ਦਿੱਤੀ ਜੀ।
ਜੀ।
ਤੇ ਉਹਨਾਂ ਨੇ ਐਸਡੀਐਮ ਦੀ ਕੋਰਟ 'ਚ ਇੱਕ ਕੇਸ ਚਲਾਤਾ ਜੀ ਵੀ ਇਹ ਕੇਸ ਦੇ ਅਧੀਨ ਹੀ ਚੁਕਾਈਆਂ ਜਾਣਗੀਆਂ ਇਹ ਭੱਠੀਆਂ।
ਓਕੇ।
ਉਹ ਕੇਸ ਚੱਲੀ ਜਾਂਦੇ ਨੂੰ ਦੋ ਹਜ਼ਾਰ ਉੱਨੀ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਸੱਤਵੇਂ ਮਹੀਨੇ 'ਚ ਪੋਲਿਊਸ਼ਨ ਬੋਰਡ ਦੇ ਐਕਸ਼ਨ ਸਾਹਿਬ ਨੇ ਇਹਨਾਂ ਨੂੰ ਰਿਪੋਰਟ ਵੀ ਦੇ ਦਿੱਤੀ ਵੀ ਇਹ ਧਾਰਾ ਇੱਕ ਸੌ ਤੇਤੀ ਲਾ ਕੇ ਇਹਨਾਂ ਨੂੰ ਚੁਕਾਇਆ ਜਾਵੇ।
ਹੂੰ ਜੀ।
ਪਰ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਸਾਰਾ ਕੁਝ ਇਹ ਧਿਆਨ 'ਚ ਆ, ਪਰ ਹਜੇ ਤੱਕ ਇਹਦਾ ਕੋਈ ਪ੍ਰੋਪਰ ਹੱਲ ਨਹੀਂ ਕੀਤਾ।
ਜੀ,
ਪਿੰਡ ਦੇ ਵਿੱਚ ਇਹਦਾ ਬਹੁਤ ਹੀ ਜ਼ਿਆਦਾ ਮਨੁੱਖੀ ਤੌਰ ਤੇ ਵੀ, ਜਾਨਵਰ ਵੀ ਪ੍ਰਭਾਵਿਤ ਹੈ ਇਹਦੇ ਨਾਲ, ਸਾਰਾ ਹੀ ਜਲਵਾਯੂ ਵੀ ਪ੍ਰਭਾਵਿਤ ਹੈ ਜੀ ਇਹਦੇ ਨਾਲ।
ਇਹ ਕਿੰਨੇ ਕੁ ਏਰੀਏ ਦੇ ਵਿੱਚ ਭੱਠੀਆਂ ਲਾਈਆਂ ਗਈਆਂ ਨੇ ਤੇ ਪਿੰਡ ਕਿਹੜਾ?
ਪਿੰਡ ਕੋਟਲੀ ਦੇਵਨਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਬਿਲਕੁਲ ਨਾਲ ਆ ਸ਼੍ਰੀ ਮੁਕਤਸਰ ਸਾਹਿਬ ਦੇ, ਕੋਈ ਬਾਹਲੀ ਦੂਰ ਨਹੀਂ ਹੈ, ਸਾਰਾ ਪ੍ਰਸ਼ਾਸਨ ਇੱਥੋਂ ਦੀ ਲੰਘਦਾ ਟੱਪਦਾ।
ਜੀ। ਜੀ, ਮਤਲਬ ਤੁਸੀਂ ਦੋ ਹਜ਼ਾਰ ਉੱਨੀ ਚ ਪਹਿਲੀ ਵਾਰੀ ਮੁੱਦਾ ਚੁੱਕਿਆ, ਸ਼ਿਕਾਇਤ ਦਿੱਤੀ ਬਕਾਇਦਾ, ਫਿਰ ਐਸ ਡੀ ਐਮ ਮੁਕਤਸਰ ਦੀ ਡਿਊਟੀ ਲੱਗੀ ਸੀ ਇਸ ਦੀ ਨਿਗਰਾਨੀ ਕਰਨ ਦੀ?
ਤੇ ਹਾਂਜੀ, ਡੀਸੀ ਸਾਹਿਬ ਨੇ ਐਸਡੀਐਮ ਮੁਕਤਸਰ ਦੇ ਕੋਰਟ ਦੇ ਵਿੱਚ ਕੇਸ ਚਲਵਾਤਾ ਵੀ ਅਸੀਂ ਧਾਰਾ ਇੱਕ ਸੌ ਤੇਤੀ ਲਾ ਕੇ ਇਹਨਾਂ ਨੂੰ ਚੁਕਵਾ ਦਿਆਂਗੇ।
ਅੱਛਾ। ਜੀ।
ਇਹ ਤਕਰੀਬਨ ਡੇਢ ਸੌ ਭੱਠੀ ਹੈ
ਜੀ, ਤੇ ਭੱਠੀ ਦੇ ਮਾਲਕ ਕੌਣ ਨੇ, ਕਿ ਪਿੰਡ ਦੇ ਹੀ ਨੇ ਜਾਂ ਬਾਹਰਲੇ ਨੇ?
ਜੇ। ਨਹੀਂ, ਇਹ ਸ਼ਹਿਰੋਂ ਮਹਾਜਨਾਂ ਨੇ ਨਾ ਜ਼ਮੀਨ ਲਈ ਵੀ ਹੈ, ਸੇਮ ਪ੍ਰਭਾਵਿਤ ਏਰੀਆ ਸੀਗਾ ਇਹ ਸਾਡੇ ਪਿੰਡ ਦੇ ਬਿਲਕੁਲ ਨਾਲ।
ਮਤਲਬ ਆਪ ਨਹੀਂ ਰਹਿੰਦੇ ਉਸ ਇਲਾਕੇ 'ਚ?
ਆਪ ਜਮੇ ਨਹੀਂ ਰਹਿੰਦੇ ਜੀ, ਉਹ ਤਾਂ ਇੱਕ ਭੱਠੀਆਂ ਚਲਾ ਕੇ ਆਪ ਸ਼ਹਿਰ ਜਾ ਕੇ ਸੌਂ ਜਾਂਦੇ ਸ਼੍ਰੀ ਮੁਕਤਸਰ ਸਾਹਿਬ, ਤੇ ਪਿੰਡ ਨੂੰ ਸਾਰੀ ਰਾਤ ਧੂਏ ਨਾਲ ਮਾਰੀ ਰੱਖਦੇ ਆ ਜੀ।
ਜੀ, ਤਾਂ ਉੱਥੋਂ ਦੇ ਹੂੰ ਜੀ, ਤਾਂ ਤੁਸੀਂ ਉਹਨਾਂ ਦੇ ਨਾਲ ਆਪਣੇ ਮੋਤਬਰ ਸੱਜਣ ਇਕੱਠੇ ਕਰਕੇ ਜਾਂ ਪਿੰਡ ਦੀ ਪੰਚਾਇਤ ਨੇ ਉਹਨਾਂ ਤੱਕ ਕੋਈ ਪਹੁੰਚ ਕੀਤੀ ਕਿ ਤੁਸੀਂ ਜਿਹੜਾ ਕੀਤਾ ਕੰਮ, ਇਹਦੇ ਨਾਲ ਪਿੰਡ ਦੇ ਲੋਕ ਇੱਥੇ ਦੇ ਰਹਿਣ ਵਾਲੇ ਪ੍ਰਭਾਵਿਤ ਹੋ ਰਹੇ ਆ, ਤੁਹਾਡਾ ਤਾਂ ਕੁਝ ਇਹਦੇ ਵਿਗੜ ਨਹੀਂ ਰਿਹਾ ਸਿਹਤ ਦਾ?
ਅਸੀਂ ਉਹਨਾਂ ਨਾਲ ਬਤੌਰ ਪੰਚਾਇਤ ਨਾਲ ਲੈ ਕੇ ਦੋ ਤਿੰਨ ਵਾਰੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਉਦੋਂ, ਪਰ ਉਹ ਕਿਸੇ ਵੀ ਗੱਲ ਤੇ ਨਹੀਂ ਆਏਗੀ।
ਜੀ।
ਉਹ ਆਂਦੇ ਤੁਸੀਂ ਜੇ ਜ਼ੋਰ ਲੱਗਦਾ ਜਿੱਥੇ ਲੱਗਦਾ ਬੰਦ ਕਰਾ ਲਓ।
ਮਤਲਬ ਉਹਨਾਂ ਨੇ ਇਹ ਗੱਲ ਤੁਹਾਨੂੰ ਕਹਿ ਦਿੱਤੀ ਸ਼ਰੇਆਮ ਕਿ ਅਸੀਂ ਨਹੀਂ ਬੰਦ ਕਰਾਂਗੇ।
ਹਾਂਜੀ, ਸ਼ਰੇਆਮ ਇਹ ਗੱਲ ਉਹਨਾਂ ਨੇ ਕਹਿਤੀ। ਅੱਜ ਵੀ ਤੁਸੀਂ ਜਾ ਕੇ ਦੇਖ ਲਓ, ਅੱਜ ਵੀ ਇਹ ਗੱਲ ਕਹਿੰਦੇ ਆ, ਕਿਸੇ ਸਰਕਾਰ ਦੀ ਪਰਵਾਹ ਨਹੀਂ ਮੰਨਦੇ।
ਤੇ ਇਹ ਸਾਰੇ ਮਸਲੇ ਜਦੋਂ ਦੀ ਤੁਸੀਂ ਸ਼ਿਕਾਇਤ ਕਰਨ ਲੱਗੇ ਹੋ ਜਾਂ ਮੁੱਦਾ ਚੁੱਕਣ ਲੱਗੇ ਹੋ ਵੀ ਇੱਕ ਤਾਂ ਨੌਜਵਾਨ ਨੇੜੇ ਗਰਾਊਂਡ 'ਚ ਖੇਡਦੇ, ਇੱਕ ਤੇ ਉਹਨਾਂ ਦੀ ਸਿਹਤ ਦੀ ਪ੍ਰੋਬਲਮ, ਜਾਂ ਹੋਰ ਵੀ ਆਸੇ-ਪਾਸੇ ਕੰਮ ਕਰਨ ਵਾਲੇ ਵੀ ਹੋਣਗੇ ਖੇਤਾਂ 'ਚ ਜਾਂ ਪਿੰਡ ਵੱਲ ਨੂੰ ਧੂੰਆਂ ਜਾਂਦਾ, ਇਹ ਪਿੰਡ ਦੀ ਜਿਹੜੀ ਰਿਹਾਇਸ਼ ਤੋਂ ਕਿੰਨੀ ਕੁ ਦੂਰੀ ਦੇ ਉੱਤੇ ਭੱਠੀਆਂ ਲਾਈਆਂ ਹੋਈਆਂ?
ਪਿੰਡ ਦੇ ਬਿਲਕੁਲ ਪੰਜਾਹ ਸੱਠ ਮੀਟਰ ਤੇ ਹੀ ਭੱਠੀਆਂ ਜੀ,
ਮਤਲਬ ਫਿਰਨੀ ਦੇ ਉੱਤੇ ਹੀ ਸਮਝ ਲਈਏ ਪਿੰਡ ਦੀ।
ਬਿਲਕੁਲ ਫਿਰਨੀ ਦੇ ਨੇੜੇ ਹੀ ਹੈ ਜੀ, ਘਰ ਬਿਲਕੁਲ ਨਾਲ ਆ ਜੀ।
ਜੀ।
ਇਹ ਸਰਕਾਰਾਂ ਦਾ ਜ਼ਿਮੀਂਦਾਰ ਦਾ ਤਾਂ ਜਿਹੜਾ ਪੋਲਿਊਸ਼ਨ ਕਰਦਾ ਜ਼ਿਮੀਂਦਾਰ, ਮੰਨ ਲਓ ਝੋਨੇ ਵੇਲੇ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਆ ਜੀ, ਉਹ ਸਾਡੀ ਮਜਬੂਰੀ ਹੈ ਇੱਕ।
ਜੀ। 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 ਹੂੰ।
ਉਹਨਾਂ ਤੇ ਤਾਂ ਸਰਕਾਰ ਸਾਡੇ ਤੇ ਪਰਚੇ ਕੱਟਦੀ ਹੈ, ਪਰ ਇਹ ਬਾਰਾਂ ਮਹੀਨੇ ਤੀਹ ਦਿਨ ਹੀ ਪੋਲਿਊਸ਼ਨ ਕਰੀ ਜਾਂਦੇ, ਇਹਨਾਂ ਤੇ ਕੋਈ ਪਰਚਾ ਨਹੀਂ, ਕੋਈ ਖਰਚਾ ਨਹੀਂ, ਸ਼ਰੇਆਮ ਮਚਾਈ ਜਾਂਦੇ ਆ।
ਜੀ। ਹੂੰ। ਜੀ, ਤਾਂ ਤੁਸੀਂ ਆਪਣਾ ਇਸ ਤੋਂ ਇਲਾਵਾ ਹੋਰ ਥਾਂ 'ਤੇ ਜਿਵੇਂ ਜਿਹੜਾ ਪ੍ਰਸ਼ਾਸਨਿਕ ਤੌਰ 'ਤੇ ਤਾਂ ਮੰਗ ਕੀਤੀ, ਹਾਲੇ ਤੱਕ ਤੁਸੀਂ ਕਿਹਾ ਵੀ ਕੇਸ ਤਾਂ ਚੱਲਿਆ ਪਰ ਕਾਰਵਾਈ ਨਹੀਂ ਹੋਈ ਅਮਲੀ ਰੂਪ 'ਚ, ਤਾਂ ਪੋਲੀਟੀਕਲ ਬੰਦਿਆਂ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ,
ਕਿਉਂਕਿ ਉਦੋਂ ਤੋਂ ਤਾਂ ਸਰਕਾਰ ਵੀ ਹੁਣ ਬਦਲ ਗਈ ਹੈ, ਜਿਹੜੇ ਸਥਾਨਕ ਵਿਧਾਇਕ ਨੇ ਉਹ ਕੀ ਕਹਿੰਦੇ
ਬਿਲਕੁਲ ਜੀ। ਸਥਾਨਕ ਵਿਧਾਇਕ ਨੂੰ ਵੀ ਅਸੀਂ ਦੋ ਤਿੰਨ ਵਾਰ ਇਹ ਤੋਂ ਪਹਿਲਾਂ ਕਹਿ ਚੁੱਕੇ ਹਾਂ ਜੀ, ਪਰ ਉਹਨਾਂ ਨੇ ਸਾਨੂੰ, ਹਾਂਜੀ, ਐਮ ਐਲ ਏ ਸਾਹਿਬ ਸਾਡੇ ਜਗਦੀਪ ਸਿੰਘ ਕਾਕਾ ਬਰਾੜ ਜੀ ਹੈ ਜੀ,
ਆ? ਮੁਕਤਸਰ ਦੇ ਵਿਧਾਇਕ ਨੇ ਜਿਹੜੇ? ਜੀ।
ਉਹਨਾਂ ਨੇ ਆਪਦੇ ਵੱਲੋਂ ਵੀ ਇੱਕ ਸ਼ਿਕਾਇਤ ਕੀਤੀ ਵੀ ਇਹ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ, ਪਰ ਉਹਦੀ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈਗੀ। ਸਾਡੀ ਹਫ਼ਤਾ ਦਸ ਦਿਨ ਪਹਿਲਾਂ ਹੀ ਗੱਲ ਹੋਈ ਸੀ।
ਮਤਲਬ ਚਾਹੇ ਇੱਥੇ ਵਿਧਾਇਕ ਹੋਵੇ ਤੇ ਜਾਂ ਫਿਰ ਪਿੰਡ ਦੀ ਪੰਚਾਇਤ ਹੋਵੇ, ਕਿਸੇ ਦੀ ਨਹੀਂ ਚੱਲ ਰਹੀ ਉਹਨਾਂ ਦੀ।
ਨਾ ਜੀ ਨਾ ਜੀ, ਕਿਸੇ ਦੀ ਕੋਈ ਨਹੀਂ ਸੁਣਵਾਈ ਹੋਈ।
ਜੀ।
ਸਾਰਾ ਪਿੰਡ ਦੁਖੀ ਹੈ ਜੀ ਇਸ ਤੋਂ।
ਜੀ। ਤੇ ਜਦੋਂ ਤੁਸੀਂ ਦੁਬਾਰਾ ਡਿਪਟੀ ਕਮਿਸ਼ਨਰ ਤੱਕ ਪਹੁੰਚ ਕੀਤੀ ਹੈ ਦੁਬਾਰਾ, ਕਿ ਤੁਸੀਂ ਜਿਹੜੀ ਡਿਊਟੀ ਲਾਈ ਸੀ ਤੇ ਉਸ ਤੋਂ ਬਾਅਦ ਵੀ ਕੁਝ ਨਹੀਂ ਬਣਿਆ?
ਇੱਕ ਪਾਸੇ ਤਾਂ ਸਰਕਾਰ, ਹਾਂਜੀ, ਮੈਂ ਕਿਹਾ ਜੀ ਉਦੋਂ ਬਾਅਦ ਚਾਰ ਪੰਜ ਡਿਪਟੀ ਕਮਿਸ਼ਨਰ ਬਦਲ ਗਏ। ਅਸੀਂ ਹਰੇਕ ਡਿਪਟੀ ਕਮਿਸ਼ਨਰ ਦੇ ਧਿਆਨ 'ਚ ਲਿਆਉਂਦੇ ਆ ਜੀ।
ਜੀ।
ਹੁਣ ਵੀ ਜਿਹੜੇ ਇੱਥੇ ਮੌਕੇ ਦੇ ਡਿਪਟੀ ਕਮਿਸ਼ਨਰ ਆ, ਉਹਨਾਂ ਦੀ ਵੀ ਅਸੀਂ ਧਿਆਨ 'ਚ ਲਿਆਂਦੀ ਹੈ, ਹਰਪ੍ਰੀਤ ਸਿੰਘ ਸੂਦਨ ਸਰ ਆ, ਉਹਨਾਂ ਨੂੰ ਅਸੀਂ WhatsApp ਤੇ ਵੀ ਇਹ ਚੀਜ਼ ਭੇਜੀ ਵੀ ਹੈ।
ਹੂੰ। ਜੀ। ਤਾਂ ਕੋਈ ਅਸਰ ਨਹੀਂ ਹੋ ਰਿਹਾ।
ਕੋਈ ਕਿਸੇ ਗੱਲ ਦਾ ਕੋਈ ਅਸਰ ਨਹੀਂ। ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਵੀ ਦਰਖਤ ਲਾਓ, ਹਰਿਆਲੀ ਹੋਵੇ, ਇਹ ਹਰੇ ਦਰਖਤ ਬਾਲਦੇ ਆ ਜੀ, ਜਿਹੜੇ ਸਲਾਬੇ ਹੁੰਦੇ ਆ ਉਹਦਾ ਕੋਲਾ ਜ਼ਿਆਦਾ ਬਣਦਾ ਕਹਿੰਦੇ।
ਹੂੰ। ਹੂੰ। ਹੂੰ।
ਬਾਰਾਂ ਮਹੀਨੇ ਤੀਹ ਦਿਨ ਇੱਥੇ ਇਹੀ ਕੰਮ ਚੱਲੀ ਜਾਂਦਾ ਜੀ।
ਮਤਲਬ ਦਿਨ ਹੋਵੇ ਰਾਤ ਹੋਵੇ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ ਹਾਂਜੀ, ਸਿਆਲਾਂ ਦੇ ਵਿੱਚ ਤਾਂ ਇੱਥੋਂ ਦੀ ਲੰਘਿਆ ਨਹੀਂ ਜਾਂਦਾ, ਧੂੰਆਂ ਜੰਮ ਜਾਂਦਾ ਜੀ ਪੂਰਾ,
ਜੀ।
ਸਾਰੇ ਪਿੰਡ ਦੇ ਉੱਤੇ ਧੂੰਆਂ ਹੀ ਧੂੰਆਂ ਹੁੰਦਾ।
ਜੀ। ਤਾਂ
ਪਸ਼ੂ ਪੰਛੀ ਜਾਨਵਰ ਬੰਦੇ ਸਭ ਪ੍ਰਭਾਵਿਤ ਹੈ ਜੀ।
ਤੁਹਾਨੂੰ ਕੀ ਲੱਗਦਾ ਅੜਿੱਕਾ ਕਿੱਥੇ ਹੈ? ਇੰਨਾ ਕੀ ਰਸੂਖ ਰੱਖਦੇ ਆ ਉਸ ਜਿਹੜੀਆਂ ਭੱਠੀਆਂ ਦੇ ਮਾਲਕ, ਜਿਹੜੇ ਕਿਹਾ ਕਿ ਤੁਸੀਂ ਸ਼ਹਿਰ ਦੇ ਖੁਦ ਵਸਨੀਕ ਨੇ, ਇੱਥੇ ਰਹਿਣ ਤਾਂ ਪਤਾ ਲੱਗੇ ਉਹਨਾਂ ਨੂੰ, ਕਿ ਉਹਨਾਂ ਦੀ ਨਾ ਐਮ ਐਲ ਏ ਦੀ ਉੱਥੇ ਚੱਲ ਰਹੀ ਹੈ, ਨਾ ਕਿਸੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਦੀ।
ਇਸ ਗੱਲ ਦਾ ਨਾ ਜੀ ਅਸੀਂ ਹਰੇਕ ਜਦੋਂ ਵੀ ਤਰੀਕ ਹੁੰਦੀ ਹੈ ਐਸ ਡੀ ਐਮ ਸਾਹਿਬ ਦੀ ਕੋਰਟ 'ਚ, ਉੱਥੇ ਜਾ ਕੇ ਵੀ ਇਹੀ ਸਵਾਲ ਕਰਦੇ ਹਾਂ ਜੀ ਵੀ ਤੁਸੀਂ ਇਹਨਾਂ ਦਾ ਕੀ ਇੱਕ ਅਹਿਸਾਨ ਕੀ ਮੰਨ ਰਹੇ ਹੋ, ਵੀ ਇਹ ਸਰਕਾਰ ਨੂੰ ਕੀ ਦੇ ਰਹੇ ਆ।
ਜੀ। ਹੂੰ। ਹੂੰ।
ਕੋਈ ਹੋਰ ਚੀਜ਼, ਕੋਈ ਫੈਕਟਰੀ ਲੱਗਦੀ ਹੈ, ਉਹਦਾ ਤਾਂ ਸਰਕਾਰ ਨੂੰ ਮੁਨਾਫਾ ਹੁੰਦਾ, ਉਹਦਾ ਜੀ ਐਸ ਟੀ ਕੱਟਿਆ ਜਾਂਦਾ ਜਾਂ ਕੁਛ ਵੀ ਫੰਡ ਦਿੰਦੀ ਆ।
ਜੀ। ਜੀ।
ਇਹਨਾਂ ਨੇ ਕਿਤੋਂ ਕੋਈ ਐਨ ਓ ਸੀ ਨਹੀਂ ਲਈ, ਕਿਸੇ ਮਹਿਕਮੇ ਤੋਂ ਕੁਛ ਨਹੀਂ ਕੀਤਾ, ਭੱਠੀ ਬਣਾ ਕੇ ਸਿੱਧੀ ਅੱਗ ਲਾਉਣੀ ਸ਼ੁਰੂ ਕਰਤੀ।
ਜੀ। ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਜਦੋਂ ਰਿਪੋਰਟ ਸੌਂਪੀ, ਉਸ ਰਿਪੋਰਟ ਦੇ ਵਿੱਚ ਕੀ ਆਇਆ ਸਾਹਮਣੇ ਨਿਕਲ ਕੇ?
ਉਸ ਰਿਪੋਰਟ ਦੇ ਵਿੱਚ ਹੀ ਐਕਸ਼ਨ ਸਾਹਿਬ ਨੇ ਬਤੌਰ ਇੱਕ ਲਾਈਨ ਲਿਖਤੀ ਵੀ ਧਾਰਾ ਇੱਕ ਸੌ ਤੇਤੀ ਲਾ ਕੇ ਇਹਨਾਂ ਭੱਠੀਆਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਬੰਦ ਕਰਾਇਆ ਜਾਵੇ।
ਜੀ।
ਪਰ ਉਹ ਲਾਈਨ ਉਵੇਂ ਦੀ ਉਵੇਂ ਪਈ, ਕਿਸੇ ਅਧਿਕਾਰੀ ਨੇ ਉਹਨੂੰ ਗੌਰ ਨਹੀਂ ਕੀਤੀ ਉਸ ਤੇ।
ਠੀਕ ਹੈ, ਤੁਸੀਂ ਗੱਲਬਾਤ ਆਪਣੀ ਸਾਂਝੀ ਕੀਤੀ ਹੈ।
ਹੁਣ ਉਲਟਾ ਐਸ ਡੀ ਐਮ ਸਾਹਿਬ ਨੇ ਉਲਟਾ ਦੁਬਾਰਾ ਮੰਗ ਲਈ ਵੀ ਰਿਪੋਰਟ ਫੇਰ ਦਿਓ, ਦੋ ਹਜ਼ਾਰ ਉੱਨੀ ਦੇ ਸੱਤਵੇਂ ਮਹੀਨੇ ਚ ਆਈ ਹੈ ਜੀ।
ਜੀ।
ਹੁਣ ਆਂਦੇ ਤੁਸੀਂ ਦੁਬਾਰਾ ਬਠਿੰਡਿਓਂ ਫੇਰ ਲੈ ਕੇ ਆਓ ਜੀ।
ਮਤਲਬ ਵੀ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਪਹਿਲਾਂ ਜੋ ਹੁਣ ਤੱਕ ਕਾਰਵਾਈ ਜਾਂ ਰਿਕਮੈਂਡੇਸ਼ਨ ਆਈ ਹੈ ਵੀ ਉਹ ਠੀਕ ਨਹੀਂ ਹੈ।
ਉਹ ਠੀਕ ਨਹੀਂ ਹੈ। ਇੱਥੋਂ ਐਸ ਡੀ ਐਮ ਸਾਡੇ ਪਿੰਡ ਤੋਂ ਚਾਰ ਕਿਲੋਮੀਟਰ ਦੂਰੀ ਤੇ ਬੈਠੇ, ਵੀ ਤੁਸੀਂ ਆ ਕੇ ਮੌਕਾ ਦੇਖ ਲਓ ਇੱਥੇ।
ਹੂੰ ਤਾਂ ਉਹ ਕੁਰਸੀ ਨਹੀਂ ਛੱਡਣਾ ਚਾਹੁੰਦੇ, ਬਾਹਰ ਦੇਖਣਾ ਨਹੀਂ ਚਾਹੁੰਦੇ।
ਇੱਕ ਖੱਜਲ ਖਰਾਬੀ ਹੈ ਜੀ, ਖੱਜਲ ਖਰਾਬੀ ਹੈ ਜੀ ਇੱਕ, ਵੀ ਕਿੱਥੋਂ ਤੱਕ ਕੇਸ ਲੜਨਗੇ।
ਹੂੰ ਹੂੰ
ਹੁਣ ਅਸੀਂ ਆਪਦੇ ਨਿੱਜੀ ਤੌਰ ਤੇ ਆਪਦੇ ਪੱਲਿਓਂ ਤੇਲ ਬਾਲ ਕੇ ਦੋ ਵਾਰੀ ਬਠਿੰਡੇ, ਤਿੰਨ ਵਾਰੀ ਜਾ ਕੇ ਆਏ ਪੋਲਿਊਸ਼ਨ ਬੋਰਡ 'ਚ,
ਹੂੰ
ਹੁਣ ਦੁਬਾਰਾ ਫੇਰ ਦੋ ਵਾਰੀ ਜਾ ਕੇ ਆਏ ਆ ਜੀ।
ਜੀ।
ਐਕਸ਼ਨ ਸਾਹਿਬ ਨਾਲ ਵੀ ਮੇਰਾ ਰਾਬਤਾ, ਗੱਲ ਹੁੰਦੀ ਰਹਿੰਦੀ ਹੈ, ਉਹ ਕਹਿੰਦੇ ਅਸੀਂ ਇੱਕ ਦੇ ਦਿਨ 'ਚ ਆਪ ਆ ਕੇ ਇੱਥੇ ਇਹਨਾਂ ਨੂੰ ਰਿਪੋਰਟ ਦੇ ਜਾਵਾਂਗੇ।
ਜੀ, ਤੁਸੀਂ ਆਪਣੀ ਗੱਲਬਾਤ ਰੱਖੀ ਹੈ ਜੀ, ਦੇਖਦੇ ਹਾਂ ਕਿ ਇਸ ਮਸਲੇ ਦੇ ਉੱਤੇ ਕਦੋਂ ਮਸਲਾ ਹੱਲ ਹੁੰਦਾ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ, ਜ਼ਰੂਰ ਕਰੋ ਜੀ, ਸਾਡੀ ਤਾਂ ਆਸ ਹੀ ਇੱਕ ਜੀ।
ਜੀ।